ਪੰਜਾਬ ਸਰਕਾਰ ਖੇਡਾਂ ਨੂੰ ਉਤਸ਼ਾਹਿਤ ਕਰਨ ਲਈ ਵਚਨਬੱਧ ਹੈ ਅਤੇ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨ ਲਈ ਲਗਾਤਾਰ ਯਤਨ ਕਰ ਰਹੀ ਹੈ, ਤਾਂ ਜੋ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰੱਖਿਆ ਜਾ ਸਕੇ। ਜਿਸ ਦੇ ਚੱਲਦਿਆਂ ਬਟਾਲਾ ਹਲਕੇ ਦੇ ਪਿੰਡ ਡੱਲੇ ਵਿਖੇ ਲੱਖਾਂ ਰੁਪਏ ਖਰਚ ਕਰਕੇ ਛੱਪੜ ਨੂੰ ਖੇਡ ਮੈਦਾਨ ਅਤੇ ਪਾਰਕ ਵਿੱਚ ਕੀਤਾ ਤਬਦੀਲ। ਸਮੂਹ ਪਿੰਡ ਵਾਸੀਆਂ ਨੇ ਜਿੱਥੇ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ, ਉੱਥੇ ਹੀ ਬਟਾਲਾ ਵਿਧਾਇਕ ਅਮਨ ਸ਼ੇਰ ਸਿੰਘ ਸ਼ੇਰੀ ਕਲਸੀ ਦਾ ਵੀ ਧੰਨਵਾਦ ਕੀਤਾ, ਜਿਨ੍ਹਾਂ ਦੇ ਸਦਕੇ ਅੱਜ ਉਹਨਾਂ ਦੇ ਪਿੰਡ ਦੀ ਨੁਹਾਰ ਬਦਲੀ। ਤੁਸੀਂ ਦੇਖ ਰਹੇ ਹੋ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਦੀ ਰਿਪੋਰਟ।
ਦੇਖੋ ਜੀ, ਇਹ ਇੱਕ ਛੱਪੜ 'ਚ ਤਬਦੀਲ ਸੀ ਇਹ ਗਰਾਊਂਡ। ਮੈਂ ਜਦੋਂ ਆਇਆ, ਇਹ ਪਿੰਡ ਜਿਹੜਾ ਬਹੁਤ ਵੱਡਾ ਹੈ, ਇਸ ਪਿੰਡ ਦੀਆਂ ਸਾਡੇ ਦੀਆਂ ਧੀਆਂ ਜਿਹੜੀਆਂ ਨੇ, ਉਹ ਲਾਗਲੇ ਪਿੰਡਾਂ ਦੀਆਂ ਗਰਾਊਂਡਾਂ 'ਚ ਭੱਜ ਦੌੜਨ ਜਾਂਦੀਆਂ ਸੀ, ਐਕਸਰਸਾਈਜ਼ ਕਰਨ ਜਾਂਦੀਆਂ ਸੀ, ਕਿਉਂਕਿ ਭਰਤੀ ਨਿਕਲ ਆਉਂਦੀ ਹੈ। ਬੱਚੀਆਂ ਮਿਹਨਤਾਂ ਕਰਦੀਆਂ ਨੇ, ਬੱਚੇ ਮਿਹਨਤ ਕਰਦੇ ਨੇ। ਮੈਨੂੰ ਜਦੋਂ ਮੈਂ ਆਇਆ, ਮੈਨੂੰ ਬੜਾ ਮਨ ਨੂੰ ਦੁੱਖ ਲੱਗਾ। ਉਦੋਂ ਬਾਅਦ ਵਿੱਚ ਫਿਰ ਮੈਂ ਆ ਕੇ ਇੱਥੇ ਮੈਂ ਮਹਿਸੂਸ ਕੀਤਾ ਵੀ ਇਸ ਪਿੰਡ ਦੇ ਵਿੱਚ ਸਾਡੀਆਂ ਧੀਆਂ ਵਾਸਤੇ ਗਰਾਊਂਡਾਂ ਬਹੁਤ ਜ਼ਿਆਦਾ ਜ਼ਰੂਰੀ ਹੈ। ਔਰ ਅੱਜ 65 ਲੱਖ ਦੀ ਲਾਗਤ ਦੇ ਨਾਲ ਇੱਕ ਵਧੀਆ ਗਰਾਊਂਡ ਜਿਹੜੀ ਸਟੇਡੀਅਮ ਜਿਹੜਾ ਬਣ ਕੇ ਤਿਆਰ ਹੈ। ਹੱਟਾਂ ਬਣ ਚੁੱਕੀਆਂ ਨੇ, ਸੈਰਗਾਹ ਬਣ ਚੁੱਕਿਆ, ਵਾਲੀਬਾਲ ਵਾਲੇ ਅਲੱਗ ਖੇਡ ਰਹੇ ਨੇ, ਕਬੱਡੀ ਦਾ ਅਲੱਗ ਹੈ, ਫੁੱਟਬਾਲ ਦਾ ਅਲੱਗ ਹੈ। ਹੁਣ ਤੇ ਇਹਨਾਂ ਨੂੰ ਜੋ ਇਹਨਾਂ ਨੇ ਸੋਚਿਆ ਨਹੀਂ, ਉਹ ਵੀ ਦੇ ਦਿੱਤਾ। ਹੁਣ ਮਜ਼ਾ ਤਾਂ ਹੈ ਜੇ ਇੱਥੋਂ ਤਗੜੇ ਹੋ ਕੇ ਇਹ ਹੁਣ ਸਾਡੇ ਨੌਜਵਾਨ ਪਲੇਅਰ ਬਣਨ, ਫਿਰ ਸਾਡੀ ਇੱਕ ਕਾਮਯਾਬੀ ਦੀ ਇੱਕ ਵੱਡੀ ਨਿਸ਼ਾਨੀ। ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੀ ਸੋਚ ਕੀ ਆ ਵੀ ਜਿਹੜੀ ਸਾਡੀ ਪੰਜਾਬ ਦੀ ਪਨੀਰੀ ਆ, ਇਸ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਕਿਸ ਤਰ੍ਹਾਂ ਬਣਾਇਆ ਜਾਊਗਾ? ਉਦੋਂ ਤੱਕ ਨਹੀਂ ਬਣ ਸਕਦਾ ਜਦੋਂ ਤੱਕ ਅਸੀਂ ਬੱਚਿਆਂ ਨੂੰ ਖੇਡਾਂ ਵੱਲ ਨੂੰ ਉਤਸ਼ਾਹਿਤ ਨਹੀਂ ਕਰਦੇ। ਔਰ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਸਾਨੂੰ ਆਸ਼ੀਰਵਾਦ ਦਿੱਤਾ, ਸਾਨੂੰ ਅਫਸਰਾਂ ਦੀ ਟੀਮ ਵਧੀਆ ਦਿੱਤੀ, ਤਾਂ ਜੋ ਕਿ ਅੱਜ ਜਿਹੜਾ ਇਹ ਉਹਨਾਂ ਕੰਮਾਂ ਨੂੰ ਬੂਰ ਪੈ ਰਿਹਾ। ਔਰ ਮੈਨੂੰ ਆਸ ਆ ਵੀ ਇਹ ਜਿਹੜਾ ਸਾਡੇ ਪਿੰਡ ਦੇ ਬੱਚੇ ਨੇ, ਇਸ ਗਰਾਊਂਡ ਦਾ ਵਧੀਆ ਮੁੱਲ ਤਾਰਨਗੇ ਔਰ ਅੱਛੇ ਪਲੇਅਰ ਬਣ ਕੇ ਅਗਾਂਹ ਨਿਕਲਣਗੇ।
ਮੈਂ ਭਾਜੀ ਕੈਨੇਡਾ ਤੋਂ ਆਇਆ, ਬਰੈਂਪਟਨ ਦਾ ਰਹਿਣ ਵਾਲਾ, ਉੱਦਾਂ ਮੈਂ ਬਟਾਲੇ ਤੋਂ ਬਿਲੋਂਗ ਕਰਦਾ ਜੀ। ਛੁੱਟੀ ਆਏ ਸੀਗੇ, ਪਲੱਸ ਭਾਜੀ ਆਪਣੇ ਬਟਾਲੇ ਤੋਂ, ਪਲੱਸ ਮੈਂ ਆਇਆ ਸੀ 5 ਸਾਲ ਬਾਅਦ। ਮੈਂ ਦੇਖਿਆ ਬਹੁਤ ਜ਼ਿਆਦਾ ਸ਼ਹਿਰ 'ਚ ਚੇਂਜ ਹੋ ਗਿਆ, ਨਵੀਆਂ ਰੋਡਸ ਬਣ ਗਈਆਂ, ਬਹੁਤ ਕੁਝ ਹੋਇਆ ਤੇ ਪਾਰਕਾਂ ਬਹੁਤ ਸੋਹਣੀਆਂ ਬਣ ਗਈਆਂ ਨੇ ਕਾਫੀ, ਮੀਨ ਬਹੁਤ ਜ਼ਿਆਦਾ ਅੱਗੇ ਨਾਲੋਂ ਡਿਫਰੈਂਸ ਆ ਗਿਆ ਆ 2-3 ਸਾਲਾਂ ਦੇ ਵਿੱਚ। ਤੇ ਅੱਜ ਭਾਜੀ ਕਹਿੰਦੇ ਇੱਥੇ ਸਟੇਡੀਅਮ 'ਚ ਹੈਗੇ, ਭਾਜੀ ਨੇ ਆਉਣਾ, ਮੈਂ ਕਿਹਾ ਭਾਜੀ ਨੂੰ ਮਿਲਾਂਗੇ। ਨਾਲੇ ਮੈਂ ਆ ਕੇ ਦੇਖਿਆ, ਕਾਫੀ ਵਧੀਆ ਪਿੰਡ 'ਚ ਸਟੇਡੀਅਮ ਬਣਾਤਾ ਭਾਜੀ ਨੇ ਤੇ ਬਹੁਤ ਖੁਸ਼ੀ ਦੀ ਗੱਲ ਆ। ਤੇ ਮੈਂ ਟਰਾਈ ਕਰਾਂਗਾ ਪਰਸਨਲੀ ਭਾਜੀ ਨੂੰ ਮਿਲਾਂਗਾ, ਇੱਕ ਵਾਰੀ ਮਿਲਿਆ, ਦੁਬਾਰਾ ਫਿਰ ਮਿਲਾਂਗਾ।